ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੇ 2023 ਦੇ ਵਿੱਚ, ਆ ਜਾਓ ਜੀ, 1 ਲੱਖ ਰੁਪਇਆ ਭੇਜਤਾ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਨੂੰ। ਜਿਹੜੇ ਵੀਰ ਭੈਣਾਂ ਨਵੇਂ ਆਏ ਨਾ, ਉਹਨਾਂ ਨੂੰ ਦੱਸਣਾ ਜ਼ਰੂਰੀ ਹੈ। ਸੰਤ ਸਿੰਘ ਨਾਮ ਜੀ, ਗੁਰਵਿੰਦਰ ਸਿੰਘ ਸਿਵੀਆਂ ਜੀ, ਤੁਹਾਡੇ ਤੋਂ ਮਾਫੀ ਮੰਗਦਾ, ਸਮਾਂ ਨਹੀਂ ਦੇ ਸਕਿਆ। ਇਹਨਾਂ ਨੇ 1 ਲੱਖ ਰੁਪਇਆ ਭੇਜਤਾ ਤੇ ਰਾਮ ਮੁਹੰਮਦ ਆਜ਼ਾਦ ਵੈਲਫੇਅਰ ਸੁਸਾਇਟੀ 'ਚ ਵਿਵਾਦ ਖੜਾ ਹੋ ਗਿਆ ਵੀ ਅਸੀਂ ਮੰਗਿਆ ਹੀ ਨਹੀਂ, ਕਿਉਂ ਭੇਜਤਾ? ਮੈਂ ਕਿਹਾ ਸਪੀਕਰ ਸਾਹਿਬ ਤਿੱਖੀ ਨਜ਼ਰ ਰੱਖਦੇ ਨੇ, ਬਾਜ਼ ਅੱਖ ਰੱਖਦੇ ਨੇ, ਜਿਹੜੇ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਕਰਦੇ ਨੇ, ਉਹਨਾਂ ਨੂੰ ਬਿਨ ਮੰਗਿਆ ਭੇਜ ਦਿੰਦੇ ਨੇ। ਦੋ ਹਿੱਸਿਆਂ 'ਚ ਵੰਡੇ ਗਏ, ਅੱਧੇ ਤਾਂ ਕਹਿੰਦੇ ਲੈਣੇ ਆ, ਅੱਧੇ ਕਹਿੰਦੇ ਨਹੀਂ ਲੈਣੇ। ਇਹਨਾਂ ਨੇ ਮੇਰੇ ਤੇ ਸਿੱਟਤੀ। ਸੋਮਿੰਦਰ ਸੁਨਾਮੀ ਜੀ ਸੰਸਥਾਪਕ ਨੇ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦੇ। 550 ਸਕੂਲਾਂ ਦੇ ਵਿੱਚ ਹੁਣ ਤੱਕ ਸਫਲਤਾਪੂਰਵਕ ਸੈਮੀਨਾਰ ਕੀਤੇ ਜਾ ਚੁੱਕੇ ਨੇ। ਮੇਰੇ ਇੱਕ ਵੀ ਗੈਰ ਹਾਜ਼ਰੀ ਨਹੀਂ ਕਿਸੇ ਵੀ ਸਕੂਲ 'ਚ। ਆਹ ਗਵਾਹ ਖੜੇ ਨੇ ਕੋਲ। ਜਦੋਂ ਮੇਰੇ ਤੇ ਸਿੱਟਤਾ, ਮੁੱਖ ਸਲਾਹਕਾਰ ਆ, ਤੂੰ ਨਿਬੇੜ ਦੇ, ਮੈਂ ਕਿਹਾ ਲੈ ਲੈਣੇ ਚਾਹੀਦੇ ਨੇ। ਜਿਵੇਂ ਸਪੀਕਰ ਸਾਹਿਬ ਨੇ ਕਹਿਣਾ ਬਈ ਬਹੁਤ ਸਾਰੇ ਬੱਚੇ ਨੇ ਜਿਹੜੇ ਕਿਤਾਬਾਂ ਤੱਕ ਨਹੀਂ ਖਰੀਦ ਸਕਦੇ। ਇਹ ਮੈਂ ਵੀ ਇਹੀ ਗੱਲ ਕਹੀ, ਬਹੁਤ ਸਾਰੇ ਬੱਚੇ ਪੜ੍ਹਨਾ ਚਾਹੁੰਦੇ ਨੇ ਪਰ ਉਹਨਾਂ ਦੇ ਮਾਂ-ਬਾਪ ਹੈ ਨਹੀਂ, ਕਿਤੇ ਨਾ ਕਿਤੇ ਆਰਥਿਕ ਪੱਖੋਂ ਕਮਜ਼ੋਰ ਨੇ ਤੇ ਆਰਥਿਕ ਜਿਹੜਾ ਕਮਜ਼ੋਰੀ ਹੈ ਉਹ ਅੜਿੱਕਾ ਬਣ ਰਹੀ ਹੈ ਉਹਨਾਂ ਦੀ ਪੜ੍ਹਾਈ 'ਚ। ਇਹਨਾਂ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਮਾਸਟਰ ਅਸ਼ੋਕ ਕੌਸ਼ਲ ਜੀ, ਕੁਲਵੰਤ ਸਿੰਘ ਚਾਨੀ ਜੀ ਤੇ ਸੋਮਿੰਦਰ ਸੁਨਾਮੀ ਜੀ, ਇਹਨਾਂ ਨੇ ਇੰਨੀ ਮਿਹਨਤ ਕੀਤੀ, ਨਾਲ ਪ੍ਰੋਫੈਸਰ ਐਚ.ਐਸ. ਪਦਮ ਜੀ ਵੀ ਹੈ ਇਹਨਾਂ ਦੇ। ਇਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਸਰਕਾਰੀ ਸਕੂਲਾਂ 'ਚ ਬੱਚੇ ਲੱਭੇ ਸਪੀਕਰ ਸਾਹਿਬ, ਵੀ ਇਹਨਾਂ ਬੱਚਿਆਂ ਦੇ ਮਾਂ ਪਿਓ ਹੈ ਨਹੀਂ, ਇਹ ਪੜ੍ਹਨਾ ਚਾਹੁੰਦੇ ਨੇ। ਉਹ ਤਿੰਨ ਸ਼੍ਰੇਣੀਆਂ 'ਚ ਵੰਡ ਲਏ ਜੀ। 6ਵੀਂ ਤੋਂ 8ਵੀਂ ਤੱਕ 2000 ਰੁਪਏ ਦਾ ਚੈੱਕ ਦਿੱਤਾ ਗਿਆ, 9ਵੀਂ ਤੇ 10ਵੀਂ ਵਾਲਿਆਂ ਨੂੰ 2500 ਦਾ ਚੈੱਕ ਦਿੱਤਾ ਗਿਆ ਤੇ 11ਵੀਂ ਤੇ 12ਵੀਂ ਵਾਲਿਆਂ ਨੂੰ 3000 ਦਾ ਚੈੱਕ ਦਿੱਤਾ ਗਿਆ। ਕੁਦਰਤੀ ਸਪੀਕਰ ਸਾਹਿਬ ਵੀ ਉਸ ਫੰਕਸ਼ਨ 'ਚ ਆ ਗਏ ਜਦੋਂ ਚੈੱਕ ਵੰਡੇ ਜਾ ਰਹੇ ਸੀ। ਕਹਿੰਦਾ ਆਹ ਹੁੰਦੀ ਹੈ ਸਹੀ ਸੇਵਾ। 2024 'ਚ ਇਹਨਾਂ ਨੇ ਬਿਨਾਂ ਮੰਗਿਆ 2 ਲੱਖ ਰੁਪਇਆ ਭੇਜਤਾ। ਤੇ ਕੀ ਕਹਿੰਦੇ ਨੇ ਸੋਮਨਾਥ ਅਰੋੜਾ ਜੀ? ਕਹਿੰਦੇ ਸਪੀਕਰ ਸਾਹਿਬ, ਅਸੀਂ 2.5 ਲੱਖ ਰੁਪਇਆ ਖਰਚਾਂਗੇ।
ਵਾਹ।
ਤੇ ਖਰਚਿਆ। ਫਿਰ ਉਹਨਾਂ ਬੱਚਿਆਂ ਦੀ ਛਾਣਬੀਣ ਹੋਈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਵੀ ਇਹੀ ਕੁਝ ਕੀਤਾ ਜਾ ਰਿਹਾ, ਗੁਰੂ ਨਾਨਕ ਮੋਦੀ ਖਾਨਾ ਵੱਲੋਂ ਵੀ ਇਹੀ ਕੁਝ ਕੀਤਾ ਜਾ ਰਿਹਾ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਵੀ ਇਹੀ ਕੁਝ ਕੀਤਾ ਜਾ ਰਿਹਾ। ਸੋ ਮੈਂ ਜਿੱਥੇ ਮਾਨਯੋਗ ਸਪੀਕਰ ਸਾਹਿਬ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ, ਉੱਥੇ ਜਿੰਨੇ ਵੀ ਵੀਰ ਆਏ ਨੇ ਉਹਨਾਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ। ਤੇ ਸਪੀਕਰ ਸਾਹਿਬ ਨੇ ਜੇ ਕੁਝ ਦਿਨ ਪਹਿਲਾਂ ਹੀ 5 ਲੱਖ ਰੁਪਇਆ ਦਿੱਤਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੂੰ, ਉਹਦੇ ਬਦਲੇ ਮੈਂ ਧੰਨਵਾਦ ਵੀ ਕਰਦਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਰੱਦੀ ਤੋਂ ਸਿੱਖਿਆ ਵੱਲ ਐਕਸਚੇਂਜ ਪੁਸਤਕ ਮੇਲਾ ਸੀਗਾ, ਉਹ ਵੇਖ ਕੇ, ਸੰਗਤਾਂ ਦੇ ਦਰਸ਼ਨ ਕਰਕੇ ਸਿੱਖ ਬੁੱਧੀਜੀਵੀ, ਪ੍ਰਿੰਸੀਪਲ, ਬੱਚਿਆਂ ਦੇ ਮਨ ਬਹੁਤ ਖੁਸ਼ ਹੋਇਆ। ਮੈਂ ਸਾਰੀ ਸਰਕਲ ਸਟੱਡੀ ਦੀ ਜਿਹੜੀ ਟੀਮ ਆ, ਉਹਨਾਂ ਨੂੰ ਵਧਾਈ ਦਿੰਦਾ। ਇਹ ਜਿਹੇ ਉਹ ਜਿਹੜੇ ਪੁਸਤਕ ਮੇਲੇ ਆ, ਪਿੰਡ ਪੱਧਰ ਤੇ, ਸਕੂਲ ਪੱਧਰ ਤੇ ਲੈ ਕੇ ਜਾਣ। ਮੈਂ ਅੱਜ ਆਪਦੇ ਵੱਲੋਂ 5100 ਰੁਪਈਆ ਇਸ ਪੁਸਤਕ ਐਕਸਚੇਂਜ ਮੇਲੇ ਨੂੰ ਵੀ ਦਾਨ ਵੱਲੋਂ ਭੇਟ ਕਰਦਾ ਹਾਂ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜਿਹੜਾ ਇੱਕ ਗੁਰੂ ਨਾਨਕ ਮੋਦੀ ਖਾਨਾ ਪ੍ਰੋਜੈਕਟ ਜਿਹੜਾ ਲਿਖਿਆ, ਉਹਦੇ ਅਧੀਨ ਰੱਦੀ ਤੋਂ ਸਿੱਖਿਆ ਵੱਲ ਜਿਹੜਾ ਇੱਕ 10 ਦਿਨਾਂ ਐਕਸਚੇਂਜ ਮੇਲਾ ਚਲਾਇਆ ਜਾ ਰਿਹਾ ਹੈਗਾ। ਸੋ ਜਿੱਥੇ ਪਿਛਲੇ ਸਾਲ 225 ਦੇ ਕਰੀਬ ਬੱਚੇ ਜਿਹੜੇ ਹੈਗੇ ਆ ਆਪਣੀਆਂ ਕਿਤਾਬਾਂ ਐਕਸਚੇਂਜ ਕਰਵਾ ਕੇ ਲੈ ਗਏ ਸੀ, ਇਸ ਵਾਰ ਸਾਨੂੰ ਉਮੀਦ ਹੈ ਕਿ ਇਹ ਗਿਣਤੀ ਡਬਲ ਤੋਂ ਵੀ ਵੱਧ ਹੋਣੀ ਚਾਹੀਦੀ, ਕਿਉਂ ਸ਼ਹਿਰ ਦਾ ਹੁੰਗਾਰਾ ਬਹੁਤ ਵਧੀਆ ਮਿਲਿਆਗਾ। ਸੋ ਬਹੁਤ ਬੱਚੇ ਜਿਹੜੇ ਹੈਗੇ ਆ ਕੱਲ੍ਹ ਤੋਂ ਹੀ ਜਿਹੜੇ ਇੱਥੇ ਆਉਣੇ ਸ਼ੁਰੂ ਹੋ ਗਏ ਸੀ ਤੇ ਆਪਣੇ ਜਿਹੜੇ ਸੈੱਟ ਐਕਸਚੇਂਜ ਕਰਵਾ ਰਹੇ ਸੀ। ਅੱਜ ਮਾਨਯੋਗ ਸਪੀਕਰ ਸਾਹਿਬ ਦੇ ਆਉਣ ਦੇ ਨਾਲ ਜਿਹੜਾ ਹੈਗਾ ਹੋਰ ਸ਼ਹਿਰ ਦੀ ਸੰਗਤ ਤੱਕ ਸਾਡੀ ਜਿਹੜੀ ਸੰਸਥਾ ਦੀ ਆਵਾਜ਼ ਜਾਏਗੀ। ਸੋ ਮੇਰੀ ਆਪ ਜੀ ਨੂੰ ਇਹੀ ਬੇਨਤੀ ਹੈ, ਜਿਸ ਤਰ੍ਹਾਂ ਇਹ ਨਾਮ ਰੱਖਿਆ ਗਿਆ ਰੱਦੀ ਤੋਂ ਸਿੱਖਿਆ ਵੱਲ, ਜਿਹੜੀ ਤੁਹਾਡੇ ਘਰ ਦੇ ਵਿੱਚ ਰੱਦੀ ਹੈ ਉਹਨੂੰ ਵੀ ਪਲੀਜ਼ ਤੁਸੀਂ ਨਾ ਵੇਚੋ। ਅਸੀਂ ਜਿਹੜੀਆਂ ਸਾਨੂੰ ਲੋੜੀਂਦੀਆਂ ਕਿਤਾਬਾਂ ਹੁੰਦੀਆਂ ਜਾਂ ਕਾਪੀਆਂ ਹੁੰਦੀਆਂ ਉਹਨਾਂ ਨੂੰ ਸਾਂਭ ਲੈਂਦੇ ਹਾਂ। ਜਿਹੜੀ ਰੱਦੀ ਵੇਚਣਯੋਗ ਹੁੰਦੀ ਹੈ, ਅਸੀਂ ਵੇਚ ਕੇ ਉਹਨਾਂ ਬੱਚਿਆਂ ਦੀ ਫੀਸ ਭਰਦੇ ਹਾਂ ਜਿਨ੍ਹਾਂ ਦੇ ਪਰਿਵਾਰ ਉਹਨਾਂ ਨੂੰ ਪੜ੍ਹਾ ਨਹੀਂ ਸਕਦੇ, ਬੱਚੇ ਪੜ੍ਹਨ ਲਾਇਕ ਨੇ, ਹੁਸ਼ਿਆਰ ਨੇ, ਉਹ ਉਹਨਾਂ ਨੂੰ ਵਜ਼ੀਫਾ ਵੀ ਨਹੀਂ ਮਿਲ ਰਿਹਾ ਜਾਂ ਉਹਨਾਂ ਦੇ ਮਾਪੇ ਨਹੀਂ ਹੈਗੇ, ਉਹਨਾਂ ਨੂੰ ਕਿਤਾਬਾਂ, ਉਹਨਾਂ ਨੂੰ ਬੈਗ, ਉਹਨਾਂ ਨੂੰ ਸਟੇਸ਼ਨਰੀ ਜਾਂ ਉਹਨਾਂ ਦੀ ਫੀਸ ਦਾ ਪ੍ਰਬੰਧ ਉਹਨਾਂ ਪੈਸਿਆਂ ਦੇ ਨਾਲ ਕੀਤਾ ਜਾਂਦਾ। ਸੋ ਆਪ ਸਭ ਵੀਰਾਂ ਭੈਣਾਂ ਨੇ ਜਿੱਥੇ ਪਹਿਲਾਂ ਸਹਿਯੋਗ ਕੀਤਾ ਸਾਨੂੰ ਗੁਰੂ ਨਾਨਕ ਮੋਦੀ ਖਾਨੇ ਨੂੰ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੂੰ, ਇਸ ਉਪਰਾਲੇ ਦੇ ਵਿੱਚ ਵੀ ਤੁਸੀਂ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਜੋ ਆਪਾਂ ਵੱਧ ਤੋਂ ਵੱਧ ਪੰਜਾਬ ਦੇ ਕੋਟਕਪੂਰਾ ਦੇ ਬੱਚਿਆਂ ਨੂੰ ਪੜ੍ਹਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗੇ ਕੰਮ ਸਾਰੇ ਕਰਦੇ ਹੁੰਦੇ ਆ, ਹਰੇਕ ਬੰਦਾ ਚੰਗੇ ਕੰਮ ਕਰਦਾ। ਜਿਹਨੂੰ ਆਪਾਂ ਮਾੜਾ ਵੀ ਕਹਿੰਦੇ ਤਾਂ ਉਹ ਵੀ ਕੋਈ ਨਾ ਕੋਈ ਚੰਗਾ ਕੰਮ ਕਰਦਾ। ਪਰ ਸਭ ਤੋਂ ਚੰਗਾ ਕੰਮ ਉਹ ਹੈ ਕਿ ਤੁਹਾਡੀ ਜਿਹੜੀ ਚੰਗਿਆਈ ਉਹ ਅਗਲੀ ਪੀੜ੍ਹੀ 'ਚ ਜਾਵੇ। ਔਰ ਆਹ ਅੱਜ ਹੀ ਗੁਰੂ ਸਾਹਿਬ ਨੇ ਤੁਹਾਨੂੰ ਉਹਦਾ ਨਤੀਜਾ ਦਿਖਾਤਾ ਵੀ ਅਗਲੀ ਪੀੜ੍ਹੀ 'ਚ ਵੀ ਚੰਗਿਆਈ ਹੁਣ ਟਰੈਵਲ ਕਰ ਗਈ ਹੈ। ਬਹੁਤ ਅੱਛੀ, ਬਹੁਤ ਅੱਛੀ, ਬਹੁਤ ਬਹੁਤ ਮਜ਼ਾ ਆ ਗਿਆ। ਮਤਲਬ ਮੈਨੂੰ ਸਾਰਿਆਂ ਨਾਲੋਂ ਚੰਗਾ ਇਹ ਲੱਗਿਆ ਵੀ ਇਹਨਾਂ ਦੀ ਸ਼ਮੂਲੀਅਤ ਹੋਈ ਹੈ। ਬਾਕੀ ਇੱਥੇ ਪ੍ਰਿੰਸੀਪਲ ਸਾਹਿਬ ਵੀ ਕਹਿ ਕੇ ਗਏ ਆ ਵੀ ਹਰੇਕ ਸਕੂਲ 'ਚ ਹੋਣਾ ਚਾਹੀਦਾ, ਤੇ ਤੁਸੀਂ ਇਹ ਦੱਸਿਆ ਵੀ ਕਈ ਸਕੂਲਾਂ 'ਚ ਸ਼ੁਰੂ ਕਰ ਵੀ ਦਿੱਤਾ ਹੈ। ਤੇ ਮੈਂ ਕਹਿੰਦਾ ਵੀ ਆਪਾਂ ਫਿਰ ਸਕੂਲ ਵਿਜ਼ਿਟ ਕਰਨੇ ਸ਼ੁਰੂ ਕਰ ਦਈਏ। ਜਿੱਥੇ ਜਿੱਥੇ ਟੀਚਰ ਚੰਗੇ ਕੰਮ ਕਰ ਰਹੇ ਆ, ਉਹਨਾਂ ਨੂੰ ਆਪਾਂ ਸ਼ਾਬਾਸ਼ੀ ਦਈਏ, ਐਪਰੀਸ਼ੀਏਟ ਕਰੀਏ, ਉਹਨਾਂ ਨੂੰ ਦੇਖ ਕੇ ਹੋਰ ਚੰਗੇ ਕੰਮ ਕਰਨਗੇ। ਔਰ ਜਿੱਥੇ ਨਹੀਂ ਹੋਇਆ, ਉੱਥੇ ਜਦੋਂ ਤੁਸੀਂ ਜਾਓਗੇ ਤੇ ਤੁਹਾਡੇ ਅਸਰ ਦੇ ਨਾਲ ਉਹ ਚੰਗਾ ਕੰਮ ਸ਼ੁਰੂ ਹੋ ਜਾਏਗਾ। ਔਰ ਮੈਨੂੰ ਇਹ ਲੱਗਦਾ ਹੈ ਵੀ ਆਪਣੇ ਸਾਰਿਆਂ ਤੇ ਬਾਬਾ ਨਾਨਕ ਬਹੁਤ ਮਿਹਰਬਾਨ ਹੋ ਗਿਆ। ਜਿਹੜਾ ਬੰਦਾ ਪਿਓ ਦੀ ਗੱਲ ਮੰਨ ਲੇ ਨਾ, ਤੇ ਸਮਝ ਲਓ ਪਿਓ ਉਹਨੂੰ ਆਪਦੀ ਜਾਇਦਾਦ ਦਿੰਦਾ ਹੀ ਦਿੰਦਾ ਹੈ।
ਬਿਲਕੁਲ।
ਹਾਂਜੀ, ਤੇ ਆਪਾਂ ਬਾਬੇ ਨਾਨਕ ਦੀ ਗੱਲ, ਮੈਨੂੰ ਲੱਗਦਾ ਵੀ ਗੁਰੂ ਸਾਹਿਬ ਆਪਣੇ ਤੋਂ ਮਨਾ ਰਹੇ ਆ। ਕਹਿੰਦੇ ਨਾ, ਵਿੱਦਿਆ ਵਿਚਾਰੀ ਦਾ ਪਰਉਪਕਾਰੀ। ਇਹ ਵਿੱਦਿਆ ਆਪਾਂ ਉਹਨਾਂ ਬੱਚਿਆਂ ਨੂੰ ਵੀ ਦਵਾ ਰਹੇ ਆ ਜਿਨ੍ਹਾਂ ਦੇ ਮਾਪਿਆਂ ਕੋਲ ਕਮਾਣ ਹੈ ਨਹੀਂ, ਜਿਨ੍ਹਾਂ ਮਾਪਿਆਂ ਕੋਲ ਸਾਧਨ ਹੈ ਨਹੀਂ। ਅੱਜ ਕੱਲ੍ਹ ਤਾਂ ਕਿਤਾਬਾਂ ਬੜੀਆਂ ਮਹਿੰਗੀਆਂ, ਮੈਨੂੰ ਪਤਾ ਲੱਗਿਆ ਵੀ ਇਹ ਤਾਂ ਕਿਤਾਬਾਂ ਲੈਣ ਵਾਸਤੇ ਅੱਜ ਕੱਲ੍ਹ ਕਰਜ਼ਾ ਲੈਣਾ ਪੈਂਦਾ ਜੇ ਆਪਾਂ ਲਈਏ ਤਾਂ। ਹਾਂਜੀ, ਪ੍ਰਾਈਵੇਟ ਸਕੂਲਾਂ 'ਚ ਇੰਨਾ ਬੁਰਾ ਹਾਲ। ਚਲੋ ਸਰਕਾਰੀ ਸਕੂਲਾਂ 'ਚ ਕਿਤਾਬਾਂ ਮਿਲ ਜਾਂਦੀਆਂ, ਲੇਕਿਨ ਪ੍ਰਾਈਵੇਟ, ਹਾਂ, ਮੁਫਤ ਮਿਲ ਜਾਂਦੀਆਂ, ਲੇਕਿਨ ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਬਹੁਤ ਔਖਾ ਕੰਮ, ਬੜੀਆਂ ਮਹਿੰਗੀਆਂ ਕਿਤਾਬਾਂ ਹੋਣਗੀਆਂ। ਔਰ ਉਹਦੇ ਵਾਸਤੇ ਮੈਨੂੰ ਇਹ ਲੱਗਦਾ ਵੀ ਕੋਟਕਪੂਰੇ ਵਿੱਚ ਫਿਰ ਮਹਿੰਗਾਈ ਨਹੀਂ ਹੋਣੀ ਹੁਣ, ਨਾ। ਸੋ ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਕਰਨ। ਬਾਕੀ ਆਪਾਂ ਲੱਗੇ ਹੋਏ ਹਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਕੋਟਕਪੂਰੇ ਦੇ ਵਿੱਚ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵਾਸਤੇ ਪਾਈਪਾਂ ਵਗੈਰਾ ਹੈ ਨਹੀਂ ਸੀ, ਉਹਨਾਂ ਵਾਸਤੇ 12 ਕਰੋੜ ਰੁਪਏ ਦਾ ਪ੍ਰੋਜੈਕਟ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਚਾਲੂ ਕਰ ਰਹੇ ਹਾਂ।
ਵਾਹ!
ਸਤਿ ਸ੍ਰੀ ਅਕਾਲ। ਬਾਕੀ ਪੈਸੇ ਦੀ ਕੋਈ ਕਮੀ ਨਹੀਂ ਆਉਣ ਦਿੰਦੇ। ਹਾਂ, ਇੰਨੀ ਗੱਲ ਜ਼ਰੂਰ ਹੈ ਵੀ ਮੈਂ ਸਾਰੇ ਥਾਂ ਨਿਗਾਹ ਨਹੀਂ ਰੱਖ ਸਕਦਾ, ਉਹ ਸਹੀ ਤਰ੍ਹਾਂ ਲੱਗੇ, ਉਹਦਾ ਕੰਮ ਤੁਹਾਡੇ ਭਲੇ ਲੋਕਾਂ ਦੇ ਜ਼ਿੰਮੇ ਹੈ ਕਿ ਉਹ ਤੁਸੀਂ ਥੋੜਾ ਜਿਹਾ ਤੁਰੇ ਜਾਂਦੇ ਦੇਖ ਕੇ, ਠੇਕੇਦਾਰ ਦਾ ਨਾਂ ਹੀ ਪੁੱਛ ਕੇ ਤੁਰੇ ਜਾਂਦੇ ਵੀ ਕੀ ਨਾਂ ਹੈ ਤੇਰਾ, ਇਹਦੇ ਨਾਲ ਹੀ ਉਹ ਅਗਲਾ ਚੌਕਸ ਹੋਏਗਾ ਵੀ ਮੈਨੂੰ ਦੇਖ ਰਹੇ ਹੋ। ਸੋ ਕੰਮ ਆਪਾਂ ਮਿਆਰੀ ਕਰਵਾ ਲਈਏ ਤੇ ਕੋਟਕਪੂਰੇ ਨੂੰ ਆਪਾਂ ਇੱਕ ਨੰਬਰ ਤੇ ਲੈ ਆਵਾਂਗੇ। ਪੰਜਾਬ ਦੇ ਵਿੱਚੋਂ ਕੋਟਕਪੂਰਾ ਇੱਕ ਨੰਬਰ ਤੇ, ਤੇ ਦੇਸ਼ ਚੋਂ ਪੰਜਾਬ ਆਪਾਂ ਇੱਕ ਨੰਬਰ ਤੇ, ਲੇਕਿਨ ਹਜੇ 18ਵੇਂ ਨੰਬਰ ਤੇ ਹੈ, ਇਹਨੂੰ ਆਪਾਂ ਇੱਕ ਨੰਬਰ ਤੇ ਲੈ ਕੇ ਆਉਣਾ ਹੈ।
ਜੇ ਜੀ ਤੁਹਾਡਾ ਆਸ਼ੀਰਵਾਦ ਰਿਹਾ ਤੇ ਕੋਟਕਪੂਰਾ ਇੱਕ ਨੰਬਰ ਤੇ ਹੋ।
ਬਸ, ਬਸ, ਬਸ ਜੀ। ਸੋ ਪਰਮਾਤਮਾ ਮਿਹਰ ਕਰੇ, ਚੰਗੇ ਕੰਮ ਇਸ ਤਰ੍ਹਾਂ ਕਰਾਉਂਦਾ ਰਹੇ। ਬਹੁਤ ਹੀ ਧੰਨਵਾਦ, ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ। ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ ਕਿ ਇੰਨਾ ਚੰਗੇ ਲੋਕਾਂ ਦੀ ਸੰਗਤ ਬਣਨ ਨੂੰ ਮੈਨੂੰ ਵੀ ਮਿਲੀ ਹੈ ਔਰ ਤੁਹਾਡੇ ਭੋਜਨ ਦਾ ਬਹੁਤ ਧੰਨਵਾਦ ਜੀ। ਤੁਸੀਂ ਐਂ ਖਵਾਉਂਦੇ ਹੋ ਜਿਵੇਂ ਮਾਂ ਖਵਾਉਂਦੀ ਹੁੰਦੀ ਹੈ, ਇੰਨਾ ਪਿਆਰ ਦਿੰਦੇ ਹੋ ਤੁਸੀਂ। ਬਹੁਤ ਬਹੁਤ ਧੰਨਵਾਦ, thank you very much. Waheguru ji ਕਾ ਖਾਲਸਾ,
ਖਾਲਸਾ, ਵਾਹਿਗੁਰੂ।